ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਰਦਾਸ ਵਿੱਚ ਜਿੱਥੇ ਆਪਾਂ ਦਸ ਗੁਰੂ ਸਾਹਿਬਾਨ ਜੀ ਨੂੰ ਯਾਦ ਕਰਦੇ ਆਂ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ, ਸਮੁੱਚੀ ਅਰਦਾਸ ਵਿੱਚ ਉੱਥੇ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਜਾਨਾਂ ਵਾਰੀਆਂ, ਕੁਰਬਾਨੀਆਂ ਕੀਤੀਆਂ, ਸ਼ਹਾਦਤਾਂ ਪ੍ਰਾਪਤ ਕੀਤੀਆਂ, ਉਹਨਾਂ ਨੂੰ ਵੀ ਯਾਦ ਕਰਦੇ ਹਾਂ। ਅੱਜ ਉਹਨਾਂ ਮਹਾਨ ਗੁਰਸਿੱਖਾਂ ਸਿਦਕਵਾਨ ਜਿਨ੍ਹਾਂ ਨੇ sikhi ਕੇਸਾਂ ਸਵਾਸਾਂ ਨਾਲ ਨਿਭਾਈ, ਗੁਰੂ ਦੀ ਮੋਹਰ ਕੇਸਾਂ ਨੂੰ ਆਂਚ ਨਾ ਆਉਣ ਦਿੱਤੀ, ਪਰ ਖੋਪਰੀ ਲੁਹਾ ਲਈ, ਸ਼ਹਾਦਤ ਪ੍ਰਾਪਤ ਕੀਤੀ, ਮਹਾਨ ਸ਼ਹੀਦ ਭਾਈ ਤਾਰੂ ਸਿੰਘ ਜੀ, ਉਹਨਾਂ ਦਾ ਅੱਜ ਸ਼ਹੀਦੀ ਦਿਹਾੜਾ ਹੈ। ਭਾਈ ਸਾਹਿਬ ਜੀ ਦਾ ਜੋ ਜਨਮ ਨਗਰ ਹੈ ਪਿੰਡ ਪੂਹਲਾ, ਤੇ ਵਿਦਵਾਨਾਂ ਨੇ ਜ਼ਿਕਰ ਕੀਤਾ ਕਿ ਆਪ ਜੀ ਦੇ ਪਿਤਾ ਜੀ ਸਤਿਕਾਰਯੋਗ ਸਰਦਾਰ ਯੋਧ ਸਿੰਘ ਜੀ, ਉਹ ਵੀ ਜੰਗਾਂ ਯੁੱਧਾਂ ਵਿੱਚ ਵੀ ਉਹਨਾਂ ਨੇ ਸ਼ਹਾਦਤ ਪ੍ਰਾਪਤ ਕੀਤੀ ਸੀ। ਉਦੋਂ ਆਪ ਜੀ ਦੀ ਉਮਰ ਛੋਟੀ ਸੀ। ਵਿਧਵਾ ਮਾਂ ਨੇ ਆਪ ਜੀ ਦਾ ਪਾਲਣ ਪੋਸ਼ਣ ਕੀਤਾ ਭਾਈ ਤਾਰੂ ਸਿੰਘ ਜੀ ਦਾ। ਇੱਕ ਭੈਣ ਦਾ ਜ਼ਿਕਰ ਮਿਲਦਾ, ਬੀਬੀ ਤਾਰੋ ਜੀ ਕਰਕੇ ਇਤਿਹਾਸ ਵਿੱਚ ਨਾਂ ਆਉਂਦਾ ਜੀ। ਮਾਂ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਪੰਥ ਸਾਹਿਬ ਜੀ ਨੂੰ ਸਮਰਪਿਤ ਸੀ, ਆਪ nitname ਸੀ, ਰਹਿਤ ਵਿੱਚ ਪਰਪੱਕ ਸੀ। ਛੋਟੀ ਉਮਰੇ ਮਾਂ ਨੇ ਗੋਦ ਵਿੱਚ ਬਿਠਾ ਕਰਕੇ ਤੇ gurbani ਦੀਆਂ ਲੋਰੀਆਂ ਦੇ ਦੇ ਕਰਕੇ ਹੀ ਅੰਦਰ ਗੁਰਮਤਿ ਦੀ ਗੁੜ੍ਹਤੀ ਪਰਪੱਕ ਕਰ ਦਿੱਤੀ ਸੀ। ਇਸੇ ਕਰਕੇ ਆਪ ਜੀ ਦਾ ਇਹ ਵੀ ਜ਼ਿਕਰ ਮਿਲਦਾ ਵੀ ਆਪ ਜੀ kirtan ਬੜਾ ਸੋਹਣਾ ਕਰਦੇ ਸਨ। ਸ਼ਹੀਦ ਭਾਈ ਤਾਰੂ ਸਿੰਘ ਜੀ ਸੁਭਾਅ ਮਿੱਠ ਬੋਲੜਾ। ਇੱਕ ਮਤ ਵਿਦਵਾਨਾਂ ਨੇ, ਭਾਵੇਂ ਕਈਆਂ ਨੇ ਇਤਿਹਾਸ ਲਿਖਿਆ, ਪਰ ਇਹ ਗੱਲ ਇੱਕ ਮਤ ਜ਼ਿਕਰ ਕੀਤੀ ਹੈ ਕਿ ਉਹਨਾਂ ਦਾ ਸੁਭਾਅ ਇੰਨਾ ਮਿਲਾਪੜਾ ਸੀ, ਸਿੱਖਾਂ ਨਾਲ ਤੇ ਮਿਲਾਪੜਾ ਹੈ ਹੀ ਸੀ, ਮੁਸਲਮਾਨ ਭਰਾਵਾਂ ਨਾਲ, ਹਿੰਦੂ ਭਰਾਵਾਂ ਨਾਲ ਵੀ ਉਹਨਾਂ ਦਾ ਬੜਾ ਸਨੇਹ ਸੀ, ਹਰੇਕ ਨਾਲ ਪਿਆਰ, ਮਿੱਠ ਬੋਲੜਾ ਸੁਭਾਅ। ਸਮਾਂ ਆਪਣੀ ਚਾਲ ਚੱਲਦਾ ਗਿਆ ਜੀ। ਪੱਚੀ ਕੁ ਸਾਲ ਦੀ ਉਮਰ ਦਾ ਜ਼ਿਕਰ ਮਿਲਦਾ। ਉਹ ਸਮਾਂ ਕਥਨ ਤੋਂ ਬਾਹਰ ਹੈ ਪੰਥ ਦੇ, ਜਿਹਨੂੰ ਅਠਾਰ੍ਹਵੀਂ ਸਦੀ ਦਾ ਸਮਾਂ ਕਿਹਾ ਜਾਂਦਾ। ਬੜਾ ਵਿਖੜਾ ਸਮਾਂ ਆਇਆ ਜੀ। ਸਿੱਖਾਂ ਦੇ ਸਿਰਾਂ ਦੇ ਮੁੱਲ, ਕੋਈ ਸਿੱਖ ਦਾ ਕਤਲ ਕਰ ਦੇਵੇ, ਘਰ ਘਾਟ ਲੁੱਟ ਲਵੇ, ਜ਼ਮੀਨ ਜਾਇਦਾਦ ਕਾਬਜ ਕਰ ਲਵੇ, ਕੋਈ ਸੁਣਵਾਈ ਨਹੀਂ ਸੀ। ਇਨਾਮ ਦਿੱਤਾ ਜਾਂਦਾ ਸੀ ਵੀ ਤੁਸੀਂ ਸਿੱਖਾਂ ਨੂੰ ਕਤਲ ਕਰੋਗੇ, ਵੱਧ ਤੋਂ ਵੱਧ ਜਿੰਨਾ ਸਿਰ ਲਿਆਓਗੇ ਸਿਰ ਦਾ ਇਨਾਮ, ਜੋ ਪਦਾਰਥ ਇਹਨਾਂ ਦਾ ਲੁੱਟਿਆ ਜਾਂਦਾ ਲੁੱਟ ਲਓ। ਸਮਾਂ ਫਿਰ ਐਵੇਂ ਦਾ ਵਿਖੜਾ, ਸਿੰਘ ਜੰਗਲਾਂ ਬੇਲਿਆਂ ਵਿੱਚ ਲੁੱਕ ਛਿਪ ਕਰਕੇ ਦਿਨ ਕੱਟਣ ਲੱਗ ਪਏ। ਜਦੋਂ ਪੜ੍ਹੀਏ ਨਾ ਕਦੇ ਇਤਿਹਾਸ ਜ਼ਿਕਰ ਮਿਲਦਾ, ਪਹਿਨਣ ਵਾਸਤੇ ਕੱਪੜੇ ਵੀ ਨਹੀਂ ਸਨ ਜੰਗਲਾਂ ਵਿੱਚ ਜਿਹੜੇ ਸਿੰਘ ਲੁੱਕ ਛਿਪ ਕਰਕੇ ਦਿਨ ਕੱਟੀ ਕਰਦੇ ਸਨ, ਤੇ ਜੰਗਲਾਂ ਦੇ ਪੱਤੇ ਹੀ ਖਾ ਲੈਣੇ ਤੇ ਵਗਦੇ ਵਹਿਣਾਂ ਦੇ ਵਿੱਚੋਂ ਜਲ ਛਕ ਲੈਣਾ, ਬਸ ਇਹੋ ਹੀ ਜੀਵਨ ਸੀ। ਕੁਝ ਵਿਰਲੇ ਵਿਰਲੇ ਗੁਰਸਿੱਖ ਨਗਰਾਂ ਵਿੱਚ ਰਹਿੰਦੇ ਸਨ, ਉਹਨਾਂ ਨੂੰ ਮਿਲਵਰਤਣੀਏ ਦਾ ਨਾਂ ਦਿੱਤਾ ਇਤਿਹਾਸਕਾਰਾਂ ਨੇ। ਉਹ ਦਿਲੋਂ ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਪੰਥ ਜੀ ਨੂੰ ਸਮਰਪਿਤ ਸਨ। ਜਿਹੜੇ ਸਿੱਖ ਜੰਗਲਾਂ ਬੇਲਿਆਂ ਵਿੱਚ ਰਹਿੰਦੇ ਸਨ, ਉਹਨਾਂ ਨਾਲ ਸਨੇਹ ਰੱਖਦੇ ਸਨ, ਪਿਆਰ ਰੱਖਦੇ ਸਨ, ਪਰ ਉੱਪਰੋਂ ਉੱਪਰੋਂ ਉਹ ਹਕੂਮਤ ਨਾਲ ਵੀ ਮਿਲਵਰਤਨ ਰੱਖਦੇ ਸਨ। ਉਹਨਾਂ ਨੂੰ ਮਿਲਵਰਤਣੀਏ ਸਿੱਖ ਕਿਹਾ ਇਤਿਹਾਸਕਾਰਾਂ ਨੇ। ਪਰ ਇਹ ਬਹੁਤ ਗਿਣਤੀ ਘੱਟ ਸੀ। ਨਗਰਾਂ, ਪਿੰਡਾਂ, ਸ਼ਹਿਰਾਂ ਵਿੱਚ ਕੋਈ ਵਿਰਲਾ ਵਿਰਲਾ ਹੀ ਸਿੱਖ ਦਿਖਾਈ ਦਿੰਦਾ ਸੀ। ਗਿਣਤੀ ਬਹੁਤ ਘੱਟ ਗਈ ਸੀ। ਉਸ ਵੇਲੇ ਇਤਿਹਾਸਕਾਰਾਂ ਜ਼ਿਕਰ ਕੀਤਾ ਵੀ ਗਿਣਤੀ ਬਹੁਤ ਨਾ ਮਾਤਰ ਹੀ ਰਹਿ ਗਈ ਸੀ ਸਿੱਖਾਂ ਦੀ, ਤੇ ਉਹ ਵੀ ਜਿਹੜੇ ਜੰਗਲਾਂ ਬੇਲਿਆਂ ਵਿੱਚ ਦਿਨ ਕੱਟੀ ਕਰਦੇ ਆ।
ਇੱਕ ਦਿਨ ਕਿਉਂਕਿ ਨਿੱਤਾ ਪ੍ਰਤੀ ਦੀ ਇਹਨਾਂ ਦੀ ਕਾਰ ਸੀ, nitname ਕਰਨਾ, ਸਿਮਰਨ ਕਰਨਾ, ਬੰਦਗੀ ਕਰਨੀ, ਉੱਥੇ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਨੀ, ਜੋ ਜ਼ਮੀਨ ਸੀ ਉਸ ਦੇ ਵਿੱਚ ਕਿਸਾਨੀ ਕਰਨੀ ਸ਼ਹੀਦ ਭਾਈ ਤਾਰੂ ਸਿੰਘ ਜੀ ਨੇ। ਇੱਕ ਦਿਨ ਇਹਨਾਂ ਨੂੰ ਰਸਤੇ ਵਿੱਚ ਆਉਂਦਿਆਂ ਕੁਝ ਗੁਰਸਿੱਖ ਮਿਲੇ, ਉਹਨਾਂ ਦੇ ਨਾਲ ਬੈਠਣ ਦਾ ਸੁਭਾਗ ਪ੍ਰਾਪਤ ਹੋਇਆ। ਪਤਾ ਲੱਗਾ, ਬਾਹਰੀ ਹਾਲਾਤ ਤੇ ਵੇਖ ਕੇ ਹੀ ਪਤਾ ਲੱਗ ਗਿਆ ਵੀ ਕੱਪੜੇ ਸਰੀਰ ਤੇ ਨਹੀਂ ਸਨ, ਕੇਵਲ ਕਛਹਿਰੇ ਹੀ ਤੇੜ ਸਨ, ਬਾਕੀ ਕੱਪੜੇ ਹੀ ਪਹਿਨਣ ਵਾਸਤੇ ਨਹੀਂ ਸਨ। ਤੇ ਕਛਹਿਰੇ ਵੀ ਜਿਹੜੇ ਸੀ ਉਹ ਬਹੁਤ ਜੀਰਣ ਹੋ ਚੁੱਕਾ ਕੱਪੜਾ ਸੀ। ਪੁੱਛਿਆ ਭਾਈ ਸਾਹਿਬ ਜੀ ਨੇ, ਛਕਦੇ ਕੀ ਹੋ? ਬਸ ਇਸ਼ਾਰਾ ਕੀਤਾ ਜਿਸ ਰੁੱਖ ਥੱਲੇ ਬੈਠੇ ਸਨ ਵੀ ਜਦੋਂ ਭੁੱਖ ਲੱਗਦੀ ਆ ਇਹਦੇ ਪੱਤੇ ਛਕ ਲਈਦੇ ਆ, ਆ ਜਲ ਵਗ ਰਿਹਾ ਇਹਦਾ ਬੁੱਕ ਭਰ ਕੇ ਛਕ ਲਈਦਾ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਸ਼ੁਕਰ ਕਰ ਛੱਡੀਦਾ। ਅੱਜ ਤੇ ਨਾ ਜੀ ਅਸੀਂ ਸੁੱਖਾਂ ਵਿੱਚ ਰਹਿੰਦੇ ਹੋਇਆਂ ਵੀ ਧਰਮ ਦੀ ਪਰਿਭਾਸ਼ਾ ਹੀ ਬਦਲ ਕੇ ਰੱਖ ਦਿੱਤੀ। ਬੱਚੇ ਦੀ ਫੀਸ ਕਿਸੇ ਨੇ ਤਾਰ ਦਿੱਤੀ, ਧਰਮ ਛੱਡ ਦਿੱਤਾ। ਥੋੜ੍ਹੀ ਜਿਹੀ ਕਿਸੇ ਨੇ ਸਹੂਲਤ ਦੇ ਦਿੱਤੀ, ਧਰਮ ਛੱਡ ਦਿੱਤਾ। ਥੋੜ੍ਹਾ ਜਿਹਾ ਕਿਸੇ ਨੇ ਝਾਸਾ ਵਿਖਾਇਆ ਤਾਂ ਧਰਮ ਛੱਡ ਦਿੱਤਾ। ਪਰ ਧਰਮ ਦੀ ਪਰਿਭਾਸ਼ਾ ਇਹ ਨਹੀਂ ਸੀ। ਧਰਮ ਦੀ ਪਰਿਭਾਸ਼ਾ ਸੀ, ਜਾਓ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਇਹ ਪਰਿਭਾਸ਼ਾ ਸੀ ਵੀ ਇੱਥੇ ਤੇ ਸਿਰ ਦੇਣਾ ਪੈਣਾ। ਪਰ ਅਸੀਂ ਅਸੀਂ ਸਹੂਲਤਾਂ ਨੂੰ ਧਰਮ ਦਾ ਨਾਂ ਦੇ ਦਿੱਤਾ ਵੀ ਜਿੱਧਰ ਵੱਧ ਸਹੂਲਤਾਂ ਉਹ ਧਰਮ। ਇੰਜ ਨਹੀਂ ਸੀ। ਇਹ ਧਰਮ ਦੀ ਦੁਨੀਆ ਤੋਂ ਕੋਹਾਂ ਦੂਰ ਗੱਲਾਂ ਨੇ। ਤੇ ਜਿਹੜੇ ਇਸ ਤਰ੍ਹਾਂ ਧਰਮ ਛੱਡ ਕੇ ਚਲੇ ਵੀ ਜਾਂਦੇ ਆ, ਉਹਨਾਂ ਦਾ ਧਰਮ ਵੀ ਕੋਈ ਨਹੀਂ ਹੁੰਦਾ। ਜੇ ਅੱਜ ਵੱਧ ਸਹੂਲਤਾਂ ਮਿਲੀਆਂ, ਕਿਸੇ ਹੋਰ ਧਰਮ ਵੱਲ ਚਲੇ ਗਏ, ਤੇ ਜਦੋਂ ਕਿਸੇ ਹੋਰ ਧਰਮ ਨੇ ਹੋਰ ਵੱਧ ਸਹੂਲਤਾਂ ਦਿੱਤੀਆਂ ਫਿਰ ਹੋਰ ਅਗਾਂਹ ਚਲੇ ਜਾਣਗੇ। ਪਰ ਇਹ ਲੋਕ ਧਰਮੀ ਨਹੀਂ ਹੁੰਦੇ, ਪਦਾਰਥਵਾਦੀ ਹੁੰਦੇ ਨੇ। ਪਰ ਪਦਾਰਥਾਂ ਦੀ ਪ੍ਰਾਪਤੀ, ਸਹੂਲਤਾਂ ਦੀ ਪ੍ਰਾਪਤੀ, ਇਹ ਧਰਮ ਦੀ ਦੁਨੀਆ ਦਾ ਰਸਤਾ ਨਹੀਂ, ਇਹ ਇੱਕ ਵੱਖਰਾ ਰਸਤਾ ਜੀ। ਘਰ ਆਏ ਭਾਈ ਸਾਹਿਬ ਜੀ, ਬੜਾ ਮਨ ਨੂੰ ਟੁੰਬਿਆ, ਮਨ ਉਦਾਸ ਅੱਜ। ਮਾਂ ਕਹਿਣ ਲੱਗੀ, ਪੁੱਤਰ, ਕਿਉਂਕਿ ਇੱਕ ਮਾਂ ਦਾ ਹਿਰਦਾ ਜੀ, ਬੱਚਾ ਬੋਲੇ ਜਾਂ ਨਾ ਬੋਲੇ, ਜੇ ਖੁਸ਼ੀ ਹੈ ਮਾਂ ਆਪਣੇ ਬੱਚੇ ਦੇ ਚਿਹਰੇ ਤੋਂ ਪੜ੍ਹ ਲੈਂਦੀ ਹੈ। ਜੇ ਉਹਨੂੰ ਕੋਈ ਦੁੱਖ ਤਕਲੀਫ ਹੈ, ਉਹ ਨਾ ਵੀ ਬੋਲੇ ਤਾਂ ਵੀ ਮਾਂ ਚਿਹਰੇ ਤੋਂ ਹੀ ਪੜ੍ਹ ਲੈਂਦੀ ਹੈ। ਕਿਉਂ? ਮਾਂ ਨੇ ਪੇਟ ਵਿੱਚ ਪਾਲਿਆ ਹੁੰਦਾ ਨਾ, ਆਂਦਰਾਂ ਦੀ ਸਾਂਝ ਹੁੰਦੀ ਹੈ। ਇਸ ਕਰਕੇ ਮਾਂ ਨੂੰ ਧੀਆਂ ਪੁੱਤਰਾਂ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਵੀ ਖੁਸ਼ੀ ਹੈ ਕਿ ਗਮੀ ਆ। ਮਾਂ ਚਿਹਰੇ ਤੋਂ ਹੀ ਆਪਣੇ ਬੱਚਿਆਂ ਦਾ ਚਿਹਰਾ ਪੜ੍ਹ ਕੇ ਮਾਂ ਨੂੰ ਪਤਾ ਲੱਗ ਜਾਂਦਾ ਧੀਆਂ ਪੁੱਤਰ ਖੁਸ਼ੀ ਵਿੱਚ ਹੈ ਕਿ ਉਦਾਸੀ ਵਿੱਚ ਹੈ। ਅੱਜ ਚਿਹਰਾ ਪੜ੍ਹਿਆ ਮਾਂ ਨੇ, ਤੇ ਫਿਰ ਉਹ ਮਾਂ ਜਿਹੜੀ ਧਰਮੀ ਮਾਂ, nitname ਮਾਂ, ਰਹਿਤ ਵਿੱਚ ਪਰਪੱਕ ਮਾਂ, ਆਪਣੇ ਸਿਰ ਦਾ ਸੁਹਾਗ ਪਤੀ ਨੂੰ ਪੰਥ ਵਾਸਤੇ ਕੁਰਬਾਨ ਕਰਨ ਵਾਲੀ ਮਾਂ, ਉਹ ਤੇ ਹੋਰ ਉੱਚੀ ਅਵਸਥਾ ਵਾਲੀ ਮਾਂ ਸੀ। ਕਹਿਣ ਲੱਗੀ, ਪੁੱਤ ਅੱਜ ਕੋਈ ਉਦਾਸੀ ਹੈ ਤੇਰੇ ਅੰਦਰ? ਕਹਿਣ ਲੱਗਾ, ਮਾਂ ਅੱਜ ਸਿੰਘਾਂ ਨੂੰ ਵੇਖ ਕੇ ਆਇਆ, ਮਨ ਬੜਾ ਭਰਿਆ। ਆਪਾਂ ਤੇ ਰੁੱਖੀ ਮਿੱਸੀ ਛਕ ਲੈਂਦੇ ਹਾਂ, ਮੰਜੇ ਤੇ ਸੌਂ ਜਾਂਦੇ ਹਾਂ, ਪਰ ਮੈਂ ਜਿਹੜੇ ਹਾਲਾਤ ਵੇਖ ਕੇ ਆਇਆ ਅੱਜ ਆਪਣੇ ਭਰਾਵਾਂ ਦੇ, ਧਰਮੀ ਭਰਾਵਾਂ ਦੇ, ਮੇਰਾ ਮਨ ਅੰਦਰੋਂ ਰੋਈ ਜਾਂਦਾ। ਆਪਾਂ ਮਾਂ ਜਿੰਨੇ ਜੋਗੇ ਹੈਗੇ ਆ ਉਹਨਾਂ ਦੀ ਮਦਦ ਕਰੀਏ। ਫਿਰ ਮਾਂ ਕਹਿਣ ਲੱਗੀ, ਪੁੱਤ ਮੈਨੂੰ ਇੰਜ ਜਾਪਦਾ ਮੇਰੀ ਦਿੱਤੀ ਹੋਈ ਗੁੜ੍ਹਤੀ, ਮੇਰੀ ਦਿੱਤੀ ਹੋਈ ਸਿੱਖਿਆ ਅੱਜ ਫਲੀਭੂਤ ਹੋਈ ਹੈ, ਕਿਉਂਕਿ ਅੱਜ ਮੈਂ ਨਹੀਂ ਕਿਹਾ, ਤੇਰੇ ਅੰਦਰੋਂ ਧਰਮ ਵਾਸਤੇ ਤੜਪ ਦੀ ਗੱਲ ਨਿਕਲੀ ਹੈ। ਫਿਰ ਉਸ ਦਿਨ ਤੋਂ ਇਹਨਾਂ ਨੇ ਸ਼ੁਰੂ ਕੀਤਾ ਜੀ, ਜਿੰਨਾ ਘਰੋਂ ਆਟਾ ਸਰਨਾ, ਦਾਲ ਬਣਨੀ ਬਣਾਉਣਾ, ਮਾਵਾਂ ਮਾਂ ਨੇ ਤੇ ਧੀ ਨੇ ਤਿਆਰ ਕਰਨਾ, ਤੇ ਰਾਤ ਦੇ ਹਨੇਰੇ ਵਿੱਚ ਭਾਈ ਤਾਰੂ ਸਿੰਘ ਜੀ ਤੇ ਭੈਣ ਬੀਬੀ ਤਾਰੋ ਨੇ ਸਿੰਘਾਂ ਨੂੰ ਛਕਾ ਕੇ ਆਉਣਾ।
ਬਾਣੀ ਪੜ੍ਹਨ ਵਾਲੇ ਸਿੰਘ, ਨਾਮ ਰਸੀਏ ਸਿੰਘ, ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਪੰਥ ਜੀ ਨੂੰ ਸਮਰਪਿਤ ਸਿੰਘ, ਪ੍ਰਸ਼ਾਦਾ ਛਕ ਕੇ ਉਹਨਾਂ ਨੇ ਜਿੱਥੇ ਅਰਦਾਸ ਕਰਨੀ, ਦਾਣਾ ਪਾਣੀ ਗੁਰੂ ਕਾ ਟਹਿਲ ਭਾਵਨੀ ਆਪ ਜੀ ਦੇ ਸਿੱਖਾਂ ਸੇਵਕਾਂ ਦੀ ਸੱਚੇ ਪਾਤਸ਼ਾਹ ਲੇਖੇ ਲਾਉਣੀ, ਉੱਥੇ ਉਹਨਾਂ ਨੇ ਇਹ ਵੀ ਅਰਦਾਸ ਵਿੱਚ ਕਹਿਣਾ ਕਿ ਸਤਿਗੁਰੂ ਕਿਰਪਾ ਕਰਿਓ, ਭਾਈ ਤਾਰੂ ਸਿੰਘ ਜੀ ਦੀ ਸਿੱਖੀ ਕੇਸਾਂ ਸਵਾਸਾਂ ਨਾਲ ਨਿਭ ਜਾਵੇ। ਮੰਨੀਏ ਜਾਂ ਨਾ ਮੰਨੀਏ ਜੀ, ਗੁਰਸਿੱਖਾਂ ਦੀ ਅਰਦਾਸ ਤੁਰ ਦਰਗਾਹੇ ਪਹੁੰਚਦੀ ਹੈ, ਪਰ ਉਹ ਬਾਣੀ ਪੜ੍ਹਨ ਵਾਲਾ ਹੋਵੇ, ਗੁਰੂ ਨੂੰ ਸਮਰਪਿਤ ਹੋਵੇ, ਰਹਿਤ ਨੂੰ ਸਮਰਪਿਤ ਹੋਵੇ, ਕੱਚਾ ਕੱਲਾ ਜਿਹਾ ਨਾ ਹੋਵੇ, ਸਿੱਧੀ ਗੁਰੂ ਦੀ ਦਰਗਾਹ ਵਿੱਚ ਉਹਦੀ ਬੇਨਤੀ ਪਹੁੰਚਦੀ ਹੈ। ਪਹੁੰਚਦੀਆਂ ਰਹੀਆਂ ਜੀ, ਓੜਕ ਨੂੰ ਉਹ ਫਲੀਭੂਤ ਹੋਈਆਂ ਅਰਦਾਸਾਂ। ਇਵੇਂ ਹੀ ਸਮਾਂ ਬਤੀਤ ਹੁੰਦਾ ਗਿਆ। ਉਧਰ ਜ਼ਕਰੀਆ ਖਾਂ ਲਾਹੌਰ ਦਾ ਸੂਬੇਦਾਰ ਇੱਕ ਵਾਰ ਲਾਹੌਰ ਵਿੱਚ ਬੈਠਾ, ਉਹਦੇ ਕੁਝ ਝੋਲੀ ਚੁੱਕ ਬੈਠੇ, ਕਹਿਣ ਲੱਗਾ ਮੈਂ ਮਾਰਦਾ ਮਾਰਦਾ ਥੱਕ ਗਿਆ, ਸਿੰਘ ਨਹੀਂ ਮੁੱਕਦੇ, ਪਤਾ ਨਹੀਂ ਕਿੱਥੋਂ ਉੱਠਦੇ ਆਉਂਦੇ ਨੇ। ਉੱਥੇ ਬੈਠਾ ਸੀ ਹਰਭਗਤ ਨਿਰੰਜਣੀਆਂ, ਜੋ ਝੋਲੀ ਚੁੱਕ ਸੀ ਸਰਕਾਰ ਦਾ। ਕਹਿਣ ਲੱਗਾ ਜਿੰਨੇ ਮਰਜ਼ੀ ਮਾਰ ਲਓ, ਜਿੰਨਾ ਚਿਰ ਤਾਰੂ ਸਿੰਘ ਵਰਗੇ ਜਿਉਂਦੇ ਆ ਇਹ ਨਹੀਂ ਮੁੱਕਣੇ। ਕਹਿਣ ਲੱਗਾ ਤੇਰੀ ਗੱਲ ਕਹਿਣ ਦਾ ਕੀ ਭਾਵ ਹੈ? ਕਹਿਣ ਲੱਗਾ ਇਤਿਹਾਸ ਨੇ ਨਾ ਜੀ, ਇਤਿਹਾਸਕਾਰਾਂ ਨੇ ਉਹ ਬੋਲ ਦਰਜ ਕੀਤੇ ਆ, ਆਪ ਸਹੈ ਉਹ ਦੁੱਖ ਅਰ ਭੁੱਖ ਦੇਖ ਨੰਗ ਅਰ ਭੁੱਖ ਦੇਖ ਨਾ ਸਕੈ ਸਿੰਘਨ ਦੁੱਖ, ਵਾਣ ਵਟ ਅਰ ਕਰੇ ਮਜੂਰੀ ਸਿੰਘਨ ਪਾਸ ਭੇਜੇ ਜ਼ਰੂਰੀ। ਕਹਿਣ ਲੱਗਾ ਜਿਨ੍ਹਾਂ ਨੂੰ ਤੂੰ ਮਾਰਨ ਦੀ ਗੱਲ ਕਰਦਾ ਨਾ, ਉਹਨਾਂ ਨੂੰ ਜੰਗਲਾਂ ਵਿੱਚ ਰਾਤ ਦੇ ਹਨੇਰੇ ਵਿੱਚ ਭਾਈ ਤਾਰੂ ਸਿੰਘ ਪ੍ਰਸ਼ਾਦਾ ਛਕਾ ਕੇ ਆਉਂਦਾ। ਉਸੇ ਵੇਲੇ ਹੀ ਜ਼ਕਰੀਆ ਖਾਨ ਨੇ ਹੁਕਮ ਦਿੱਤਾ, ਸਿਪਾਹੀ ਭੇਜੇ, ਪਿੰਡ ਪੂਹਲੇ ਆ ਗਏ ਜੀ। ਇੱਥੇ ਜਦੋਂ ਆਏ ਜ਼ਿਕਰ ਮਿਲਦਾ ਵੀ ਭਾਈ ਤਾਰੂ ਸਿੰਘ ਜੀ ਖੇਤਾਂ ਵਿੱਚ ਕੰਮ ਕਰਨ ਗਏ ਸਨ, ਪਰ ਮਾਂ ਤੇ ਭੈਣ ਪ੍ਰਸ਼ਾਦੇ ਪਕਾ ਰਹੀਆਂ ਸਨ, ਦਾਲਾ ਤਿਆਰ ਹੋ ਰਿਹਾ ਸੀ। ਜਦੋਂ ਆਏ ਨਾ ਸਿਪਾਹੀ ਤੇ ਮਾਂ ਕਹਿਣ ਲੱਗੀ ਪੁੱਤ ਕਿੱਥੋਂ ਆਏ? ਕਹਿਣ ਲੱਗੇ ਲਾਹੌਰੋਂ। ਮਾਂ ਕਹਿਣ ਲੱਗੀ ਹੱਥ ਮੂੰਹ ਧੋ ਲਓ, ਬੜੀ ਦੂਰੋਂ ਆਏ ਹੋ, ਪਹਿਲਾਂ ਪ੍ਰਸ਼ਾਦਾ ਛਕ ਲਓ। ਕਹਿਣ ਲੱਗੇ ਮਾਂ ਤੂੰ ਜਿਨ੍ਹਾਂ ਨੂੰ ਪ੍ਰਸ਼ਾਦਾ ਪੁੱਛ ਰਹੀ ਆ ਨਾ ਸਾਨੂੰ, ਅਸੀਂ ਤੇਰੇ ਪੁੱਤ ਨੂੰ ਗ੍ਰਿਫਤਾਰ ਕਰਨ ਆਏ ਹਾਂ। ਮਾਂ ਕਹਿਣ ਲੱਗੀ ਮੇਰੇ ਪੁੱਤ ਨੇ ਕੋਈ ਮਾੜਾ ਕਰਮ ਤੇ ਕੀਤਾ ਨਹੀਂ, ਉਹ ਤੇ ਸਾਰੀ ਦਿਹਾੜੀ ਧਰਮ ਦੀ ਦਸਾਂ ਨੌਹਾਂ ਦੀ ਕਿਰਤ ਕਰਦਾ, ਉਹਦਾ ਕੀ ਕਸੂਰ? ਕਹਿਣ ਲੱਗੇ ਮਾਂ ਕਸੂਰ ਦਾ ਤੇ ਸਾਨੂੰ ਵੀ ਪਤਾ ਨਹੀਂ, ਹੁਕਮ ਦੇ ਬੱਧੇ ਆਏ ਹਾਂ ਤੇ ਲੈ ਕੇ ਜਾਣਾ। ਇਹ ਗੱਲਾਂ ਚੱਲ ਰਹੀਆਂ ਸਨ, ਭਾਈ ਤਾਰੂ ਸਿੰਘ ਜੀ ਵੀ ਘਰ ਆ ਗਏ। ਜ਼ਿਕਰ ਮਿਲਦਾ ਉਹਨਾਂ ਨੇ ਗ੍ਰਿਫਤਾਰ ਕਰ ਲਿਆ, ਭੈਣ ਨੂੰ ਵੀ ਕਰ ਲਿਆ। ਪਰ ਇੱਥੇ ਜ਼ਿਕਰ ਮਿਲਦਾ ਵੀ ਜਿੱਥੇ ਪਿੰਡ ਦੇ ਸਿੱਖਾਂ ਨੇ ਵਿਰੋਧ ਕੀਤਾ, ਮੁਸਲਮਾਨ ਭਰਾਵਾਂ ਵੀ ਵਿਰੋਧ ਕੀਤਾ, ਹਿੰਦੂ ਭਾਈਚਾਰੇ ਦੇ ਲੋਕਾਂ ਨੇ ਵੀ ਵਿਰੋਧ ਕੀਤਾ ਵੀ ਨਹੀਂ, ਇਹ ਇੰਨਾ ਨੇਕ ਇਨਸਾਨ ਹੈ, ਇੰਨਾ ਮਿੱਠ ਬੋਲੜਾ ਸੁਭਾਅ, ਕਦੀ ਕਿਸੇ ਦਾ ਮਾੜਾ ਨਹੀਂ ਕੀਤਾ, ਕੋਈ ਮਾੜਾ ਬੋਲ ਨਹੀਂ ਬੋਲਿਆ, ਤੁਸੀਂ ਇਹਦੀ ਭੈਣ ਨੂੰ ਨਹੀਂ ਖੜ ਸਕਦੇ। ਪਿੰਡ ਵਾਲਿਆਂ ਦੇ ਵਿਰੋਧ ਦਾ ਕਰਕੇ ਜੀ ਭੈਣ ਨੂੰ ਛੱਡ ਦਿੱਤਾ ਗਿਆ, ਭਾਈ ਤਾਰੂ ਸਿੰਘ ਜੀ ਨੂੰ ਗ੍ਰਿਫਤਾਰ ਕਰਕੇ ਲੈ ਗਏ। ਜ਼ਿਕਰ ਮਿਲਦਾ ਰਸਤੇ ਵਿੱਚ ਇੱਕ ਰਾਤ ਪੜਾਅ ਕੀਤਾ ਪਿੰਡ ਪੜਾਣਾ, ਅੱਜ ਕੱਲ੍ਹ ਉਹ ਪਾਕਿਸਤਾਨ ਵਿੱਚ ਹੈ। ਉੱਥੇ ਜਦੋਂ ਉੱਥੋਂ ਦੇ ਸਿੱਖਾਂ ਨੂੰ ਪਤਾ ਲੱਗਾ, ਉਹਨਾਂ ਨੇ ਕਿਹਾ ਅਸੀਂ ਹਮਲਾ ਕਰਕੇ ਛਡਾ ਲੈਂਦੇ ਹਾਂ। ਭਾਈ ਤਾਰੂ ਸਿੰਘ ਜੀ ਕਹਿਣ ਲੱਗੇ ਮੈਨੂੰ ਇੱਕ ਨੂੰ ਛਡਾਓਗੇ ਉਹਦੇ ਬਦਲੇ ਕਈਆਂ ਨੂੰ ਸ਼ਹਾਦਤ ਦੇਣੀ ਪਵੇਗੀ, ਪਰ ਜੇ ਮੈਂ ਇੱਕ ਸ਼ਹਾਦਤ ਦੇ ਦੇਵਾਂਗਾ ਤਾਂ ਮੇਰੇ ਕਈ ਧਰਮੀ ਵੀਰ ਬਚ ਜਾਣਗੇ, ਇਸ ਕਰਕੇ ਤੁਸੀਂ ਮੈਨੂੰ ਨਾ ਛਡਾਓ। ਲਾਹੌਰ ਲਿਜਾਇਆ ਗਿਆ ਜੀ, ਜ਼ਕਰੀਆ ਖਾਨ ਦੇ ਪੇਸ਼ ਕੀਤਾ ਗਿਆ। ਜ਼ਕਰੀਆ ਖਾਨ ਕਹਿਣ ਲੱਗਾ ਵੀ ਤੂੰ ਪ੍ਰਸ਼ਾਦਾ ਛਕਾਉਣਾ ਸਿੰਘਾਂ ਨੂੰ। ਕਹਿਣ ਲੱਗਾ ਵੀ ਮੇਰੇ ਧਰਮੀ ਭਰਾ ਨੇ, ਗੁਰਸਿੱਖ ਭਰਾ ਨੇ, ਤੇ ਫਿਰ ਮੈਂ ਕੋਈ ਲੁੱਟ ਮਾਰ ਨਹੀਂ ਕਰਦਾ, ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਵਿੱਚੋਂ ਹੀ ਲੰਗਰ ਛਕਾਉਣਾ, ਇਹਦੇ ਵਿੱਚ ਮਾੜੀ ਗੱਲ ਕੀ ਹੈ? ਉਹ ਕਹਿਣ ਲੱਗਾ ਮਾੜੀ ਦਾ ਤੇ ਪਤਾ ਨਹੀਂ, ਹੁਣ ਜਾਂ ਤੇ ਮੁਸਲਮਾਨ ਬਣ ਜਾ ਤੇ ਜਾਂ ਫਿਰ ਤੈਨੂੰ ਸ਼ਹੀਦ ਹੋਣਾ ਪਵੇਗਾ। ਭਾਈ ਸਾਹਿਬ ਜੀ ਕਹਿਣ ਲੱਗੇ ਓੜਕ ਨੂੰ ਤੇ ਮਰਨਾ ਹੀ ਆ, ਪਰ ਜੇ ਸਿੱਖੀ ਕੇਸਾਂ ਸਵਾਸਾਂ ਨਾਲ ਨਿਭ ਜਾਵੇ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਖੁਸ਼ੀ ਮਿਲ ਜਾਵੇਗੀ, ਇਸ ਕਰਕੇ ਮੈਂ ਧਰਮ ਨਹੀਂ ਛੱਡਣਾ। ਜਦੋਂ ਭਾਈ ਸਾਹਿਬ ਜੀ ਨੇ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਣ ਦੀ ਗੱਲ ਕੀਤੀ ਨਾ, ਤੇ ਜ਼ਕਰੀਆ ਖਾਨ ਕਹਿਣ ਲੱਗਾ, ਸ਼ਬਦ ਉਹਨੇ ਬੜੇ ਸਖਤ ਕਹੇ, ਕਹਿਣ ਲੱਗਾ, ਮੈਂ ਜੁੱਤੀਆਂ ਮਾਰ ਮਾਰ ਕੇ ਤੇਰੇ ਸਿਰ ਦੇ ਕੇਸ ਉਖੇੜ ਦੇਵਾਂਗਾ। ਭਾਈ ਸਾਹਿਬ ਜੀ ਕਹਿਣ ਲੱਗੇ, ਇਹ ਤੇ ਗੁਰੂ ਜਾਣੇ ਨਾ ਕਿ ਤੂੰ ਜੁੱਤੀਆਂ ਮਾਰ ਕੇ ਮੇਰੇ ਕੇਸ ਉਖੇੜਨੇ ਆ ਕਿ ਜਿਸ ਗੁਰੂ ਦੇ ਲੜ ਮੈਂ ਲੱਗਾ ਉਸ ਗੁਰੂ ਦੇ ਸਿੱਖ ਦੀਆਂ ਜੁੱਤੀਆਂ ਨੇ ਤੈਨੂੰ ਅੱਗੇ ਲਾ ਕੇ ਨਰਕਾਂ ਨੂੰ ਲੈ ਕੇ ਜਾਣਾ, ਇਹ ਤੇ ਗੁਰੂ ਜਾਣਦਾ। ਅੱਗ ਬਬੂਲਾ ਹੋ ਗਿਆ ਜੀ। ਨਾਈ ਮੰਗਵਾਇਆ ਗਿਆ, ਕੇਸ ਕੱਟਣ ਦਾ ਹੁਕਮ ਹੋਇਆ, ਪਰ ਜ਼ਿਕਰ ਮਿਲਦਾ ਵੀ ਕੇਸ ਕੱਟੇ ਨਹੀਂ ਸੀ ਗਏ, ਕਤਲ ਨਹੀਂ ਸੀ ਕੀਤੇ ਗਏ। ਓੜਕ ਨੂੰ ਮੋਚੀ ਮੰਗਵਾਇਆ, ਉਹਨੇ ਫਿਰ ਜ਼ਿਕਰ ਮਿਲਦਾ ਭਾਈ ਰਤਨ ਸਿੰਘ ਭੰਗੂ ਹੋਣਾਂ ਵੀ ਕੀਤਾ ਵੀ ਜਿਹੜਾ ਪਹਿਲਾ ਟੱਕ ਲਾਇਆ ਨਾ ਉਹਨੇ, ਉਹ ਰੰਬੀ ਤਿੱਖੀ ਕਰਕੇ ਜਿਸ ਦੇ ਨਾਲ ਜੁੱਤੀਆਂ ਗੰਢਦੇ ਆ ਮੋਚੀ ਸਿੰਘ, ਪਹਿਲਾ ਟੱਕ ਉਹਨੇ ਮੱਥੇ ਤੇ ਲਾਇਆ ਸੀ। ਫਿਰ ਮੱਥੇ ਤੋਂ ਲਾਉਂਦਾ ਲਾਉਂਦਾ ਕੰਨ ਤੋਂ ਉੱਤੋਂ ਦੀ ਇੱਧਰੋਂ ਲਾਇਆ, ਓੜਕ ਨੂੰ ਅਖੀਰਲਾ ਟੱਕ ਉਹਨੇ ਪਿੱਛੇ ਗਿੱਚੀ ਵਿੱਚ ਲਾਇਆ ਤੇ ਖੋਪੜੀ ਉਤਾਰ ਦਿੱਤੀ ਕੇਸਾਂ ਸਮੇਤ। ਜ਼ਿਕਰ ਮਿਲਦਾ ਇਤਿਹਾਸਕਾਰਾਂ ਕੀਤਾ, ਭਾਈ ਸਾਹਿਬ ਜੀ ਦਾ ਸਰੀਰ ਡੂੰਘੀ ਖਾਈ ਵਿੱਚ ਸੁੱਟ ਦਿੱਤਾ ਗਿਆ। ਉੱਥੋਂ ਗੁਰਸਿੱਖਾਂ ਨੇ ਚੁੱਕ ਕੇ ਭਾਈ ਸਾਹਿਬ ਜੀ ਨੂੰ ਧਰਮਸ਼ਾਲਾ ਲੈ ਜਾਂਦਾ। ਤਾਂ ਭਾਈ ਸਾਹਿਬ ਜੀ ਸ਼੍ਰੀ ਜਪਜੀ ਸਾਹਿਬ ਜੀ ਦਾ ਪਾਠ ਆਰੰਭ ਕਰਦੇ ਆ, ਭੋਗ ਪੈਂਦਾ, ਫੇਰ ਆਰੰਭ ਕਰਦੇ ਆ। ਬਸ ਕੇਵਲ ਉਹਨਾਂ ਦੇ ਮੁੱਖ ਤੇ ਸ਼੍ਰੀ ਜਪਜੀ ਸਾਹਿਬ ਜੀ ਦਾ ਪਾਠ ਚੱਲ ਰਿਹਾ ਸੀ। ਇੱਧਰ ਜ਼ਕਰੀਆ ਖਾਨ ਨੂੰ ਬੰਨ੍ਹ ਪੈ ਗਿਆ ਪਿਸ਼ਾਬ ਦਾ, ਬੜੀ ਮੰਦੀ ਹਾਲਤ ਹੋਈ। ਨੀਮ ਹਕੀਮ ਵੈਦ ਸਭ ਬੁਲਾਏ, ਕੋਈ ਰਮਾਨ ਨਾ ਆਇਆ। ਕਿਸੇ ਨੇ ਕਿਹਾ, ਕਹਿਣ ਲੱਗੇ ਇੱਕ ਨਾਮ ਰਸੀਏ ਬਾਣੀ ਪੜ੍ਹਨ ਵਾਲੇ ਦਾ ਬਚਨ ਹੋਇਆ ਹੈ, ਉਹਦੇ ਕੋਲੋਂ ਮਾਫੀ ਮੰਗ ਲੈ, ਤੂੰ ਉਹਦੇ ਕੇਸਾਂ ਦੇ ਪ੍ਰਤੀ ਨਿਰਾਦਰ ਭਰੇ ਬਚਨ ਕਹੇ ਸਨ, ਫਿਰ ਉਹਨੇ ਵੀ ਅੱਗੇ ਬਚਨ ਕਹਿ ਦਿੱਤੇ ਸੀ, ਉਹਦੇ ਕੋਲੋਂ ਮਾਫੀ ਮੰਗ ਲੈ, ਗੱਲ ਕੋਈ ਹੋਰ ਨਹੀਂ ਜਾਪਦੀ। ਜ਼ਿਕਰ ਮਿਲਦਾ ਭਾਈ ਸ਼ਬੇਗ ਸਿੰਘ ਜੀ ਨੂੰ ਵਿੱਚ ਵਿਚੋਲਾ ਪਾਇਆ ਗਿਆ ਜ਼ਕਰੀਆ ਖਾਂ ਵੱਲੋਂ। ਭਾਈ ਤਾਰੂ ਸਿੰਘ ਜੀ ਕੋਲ ਆਏ, ਭਾਈ ਤਾਰੂ ਸਿੰਘ ਜੀ ਨੂੰ ਕਹਿਣ ਲੱਗੇ, ਹਾੜੇ ਕੱਢਦਾ ਪਿਆ ਜ਼ਕਰੀਆ ਖਾਂ, ਉਹਨੂੰ ਬੰਨ੍ਹ ਪੈ ਗਿਆ ਪਿਸ਼ਾਬ ਦਾ, ਮਾਫੀ ਦੇ ਦਿਓ। ਭਾਈ ਸਾਹਿਬ ਕਹਿਣ ਲੱਗੇ, ਮਾਫੀ ਮੈਂ ਇਕੱਲਾ ਸਿੱਖ ਨਹੀਂ ਦੇ ਸਕਦਾ, ਮਾਫੀ ਪੰਥ ਦੇ ਸਕਦਾ, ਪੰਥ ਦੇ ਵਿੱਚੋਂ ਪੰਜ ਗੁਰਸਿੱਖ ਦੇ ਸਕਦੇ ਨੇ, ਇਹ ਮੇਰੇ ਇਕੱਲੇ ਦੇ ਵੱਸ ਦੀ ਗੱਲ ਨਹੀਂ। ਉਹਨੇ ਗੁਰਸਿੱਖਾਂ ਤੱਕ ਪਹੁੰਚ ਕੀਤੀ, ਉਹਨਾਂ ਨੇ ਕਿਹਾ ਵੀ ਕੀਤੀ ਤੇ ਬੜੀ ਮਾੜੀ ਜ਼ਕਰੀਆ ਖਾਂ ਨੇ, ਪਰ ਓੜਕ ਨੂੰ ਹੁਣ ਹਾੜੇ ਕੱਢਦਾ ਪਿਆ। ਫਿਰ ਪੰਜ ਗੁਰਸਿੱਖਾਂ ਨੇ ਗੁਰਮੱਤਾ ਕੀਤਾ, ਅਰਦਾਸਾ ਕੀਤਾ ਵੀ ਭਾਈ ਤਾਰੂ ਸਿੰਘ ਜੀ ਦੇ ਚਰਨਾਂ ਦਾ ਜੋੜਾ ਲੈ ਜਾਓ, ਜ਼ਕਰੀਆ ਖਾਨ ਦੇ ਜਿਵੇਂ ਜਿਵੇਂ ਸਿਰ ਵਿੱਚ ਮਾਰੋਗੇ ਨਾ, ਉਵੇਂ ਉਵੇਂ ਉਹਨੂੰ ਰਮਾਨ ਆਏਗਾ, ਉਹਨੂੰ ਪਿਸ਼ਾਬ ਆਏਗਾ, ਹੋਰ ਕੋਈ ਚਾਰਾ ਨਹੀਂ ਹੋਏਗਾ। ਮੰਨ ਗਏ ਭਾਈ ਸ਼ਬੇਗ ਸਿੰਘ, ਜੋੜਾ ਲੈ ਗਏ। ਪਹਿਲੋਂ ਤੇ ਜ਼ਕਰੀਏ ਖਾਨ ਨੇ ਜਦੋਂ ਜੋੜਾ ਵੇਖਿਆ, ਗੱਲ ਸੁਣੀ ਤੇ ਯਾਦ ਆ ਗਿਆ। ਅਸਲ ਦੇ ਵਿੱਚ ਨਾ ਜੀ, ਜਦੋਂ ਸਿੱਖ ਬਾਣੀ ਪੜ੍ਹਦਾ, ਨਾਮ ਜਪਦਾ, ਤੇ ਰਸਤੇ ਦੇ ਵਿੱਚ ਬੜੀਆਂ ਪ੍ਰਾਪਤੀਆਂ ਆਉਂਦੀਆਂ, ਜਿਹਨੂੰ ਰਿੱਧੀ ਸਿੱਧੀ ਦਾ ਨਾਮ ਦਿੱਤਾ ਗਿਆ, ਪ੍ਰਭ ਜੀ ਬਸੈ ਸਾਧ ਕੀ ਰਸਨਾ। ਉਹਨਾਂ ਰਿੱਧੀਆਂ ਸਿੱਧੀਆਂ ਵਿੱਚ ਇੱਕ ਵਾਕ ਸਿੱਧੀ ਵੀ ਹੁੰਦੀ ਹੈ। ਇਹ nitname ਗੁਰਸਿੱਖਾਂ ਰਹਿਤ ਵਾਲਿਆਂ ਦੇ ਵਿੱਚ ਆਮ ਆ ਜਾਂਦੀ ਹੈ, ਉਹ ਸੁਤੇ ਸਿੱਧ ਬਚਨ ਕਰਦੇ ਆ, ਪੂਰਾ ਹੋ ਜਾਂਦਾ। ਇਹ ਵਾਕ ਸਿੱਧੀ ਵਾਸਤੇ ਕੋਈ ਖੇਚਲ ਨਹੀਂ ਕਰਨੀ ਪੈਂਦੀ, ਬਸ ਗੁਰਸਿੱਖ ਰਹਿਤ ਵਿੱਚ ਰਹਿੰਦਾ, nitname ਕਰਦਾ, ਗੁਰੂ ਨੂੰ ਸਮਰਪਿਤ ਹੈ, ਸੁਤੇ ਸਿੱਧ ਇਹ ਰਸਤੇ ਦੇ ਪੜਾਅ ਨੇ, ਪਰ ਜਿਹੜੇ ਇਹਨਾਂ ਦੇ ਵਿੱਚ ਅਟਕ ਕੇ ਰਹਿ ਜਾਂਦੇ ਆ ਉਹ ਪਰਮੇਸ਼ਰ ਤੱਕ ਨਹੀਂ ਪਹੁੰਚਦੇ। ਕਈ ਇਹਨਾਂ ਨੂੰ ਵਰਤ ਕੇ ਤੇ ਇੱਥੇ ਖੁਸ਼ੀ ਪ੍ਰਾਪਤ ਕਰਕੇ ਰਹਿ ਜਾਂਦੇ ਨੇ ਜੀ। ਜ਼ਿਕਰ ਮਿਲਦਾ ਜਿਵੇਂ ਜਿਵੇਂ ਫਿਰ ਭਾਈ ਸਾਹਿਬ ਜੀ ਦੇ ਚਰਨਾਂ ਦਾ ਜੋੜਾ ਜ਼ਕਰੀਆ ਖਾਨ ਦੇ ਸਿਰ ਵਿੱਚ ਵੱਜਦਾ, ਉਹਨੂੰ ਪਿਸ਼ਾਬ ਆਉਂਦਾ, ਉਹ ਫਿਰ ਆਪ ਕਹਿੰਦਾ ਵੀ ਹੋਰ ਮਾਰੋ। ਤੇ ਇਹ ਵੀ ਜ਼ਿਕਰ ਆ ਵੀ ਖੋਪੜੀ ਲੱਥਣ ਤੋਂ ਉਪਰੰਤ ਭਾਈ ਸਾਹਿਬ ਜੀ ਜਿੰਦਾ ਰਹੇ, ਹਰ ਵੇਲੇ ਜਪਜੀ ਸਾਹਿਬ ਜੀ ਦਾ ਜਾਪ ਕਰਦੇ ਰਹਿਣਾ। ਓੜਕ ਨੂੰ ਫਿਰ ਅੱਜ ਖੋਪੜੀ ਲੱਥਣ ਤੋਂ ਬਾਈਵਾਂ ਦਿਨ ਸੀ, ਅੱਜ ਦਾ ਜਿਹੜਾ ਦਿਨ ਆ, ਖੋਪੜੀ ਲੱਥਣ ਤੋਂ ਬਾਅਦ ਅੱਜ ਦੇ ਦਿਨ ਫਿਰ ਜ਼ਕਰੀਆ ਖਾਂ ਨਰਕਾਂ ਨੂੰ ਚਾਲਾ ਮਾਰ ਗਿਆ। ਗੁਰਸਿੱਖਾਂ ਨੇ ਜਾ ਕੇ ਦੱਸਿਆ, ਭਾਈ ਸਾਹਿਬ ਜੀ ਬਚਨ ਪੂਰੇ ਹੋ ਗਏ ਆ, ਜ਼ਕਰੀਆ ਖਾਂ ਨਰਕਾਂ ਨੂੰ ਚਲਾ ਗਿਆ। ਭਾਈ ਸਾਹਿਬ ਜੀ ਨੇ ਕਿਹਾ, ਮੇਰੀ ਇੱਕ ਬੇਨਤੀ ਹੈ, ਇਹ ਵੀ ਜ਼ਿਕਰ ਮਿਲਦਾ, ਸਿੱਖਾਂ ਨੇ ਕਿਹਾ ਸੀ ਖੋਪਰੀ ਜੋੜ ਦਈਏ, ਕਹਿਣ ਲੱਗੇ ਨਹੀਂ, ਹੁਣ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਅਭੇਦ ਹੋਣ ਨੂੰ ਮਨ ਕਰਦਾ। ਤੁਸੀਂ ਇੱਕ ਕੰਮ ਕਰੋ, ਸ਼੍ਰੀ ਅੰਮ੍ਰਿਤਸਰ ਸਾਹਿਬ ਜਾਓ। ਭਾਈ ਰਤਨ ਸਿੰਘ ਜੀ ਭੰਗੂ ਨੇ ਜ਼ਿਕਰ ਕੀਤਾ ਇਸ ਗੱਲ ਦਾ। ਸ਼੍ਰੀ ਅੰਮ੍ਰਿਤਸਰ ਸਾਹਿਬ ਜਾਓ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਸਰੋਵਰ ਦਾ ਜਲ ਲਿਆਓ, ਮੇਰੀ ਇੱਛਾ ਮੈਂ ਇਸ਼ਨਾਨ ਕਰਕੇ ਉਸ ਜਲ ਦੇ ਨਾਲ ਫੇਰ ਸੱਚਖੰਡ ਨੂੰ ਚਾਲਾ ਮਾਰਨਾ। ਸਿੰਘ ਆਏ ਜੀ, ਜਲ ਲੈ ਕੇ ਗਏ। ਅੱਜ ਦੇ ਦਿਨ ਭਾਈ ਸਾਹਿਬ ਜੀ ਨੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੇ ਸਰੋਵਰ ਦੇ ਜਲ ਦੇ ਨਾਲ ਇਸ਼ਨਾਨ ਕੀਤਾ ਤੇ ਜਪਜੀ ਸਾਹਿਬ ਤੇ ਨਿਰੰਤਰ ਚੱਲ ਰਿਹਾ ਸੀ। ਅੱਜ ਫਿਰ ਜਦੋਂ ਤੁਕਾਂ ਪੜ੍ਹੀਆਂ ਨਾ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਭਾਈ ਸਾਹਿਬ ਜੀ ਨੇ ਵੀ ਸੱਚਖੰਡ ਨੂੰ ਚਾਲਾ ਮਾਰ ਦਿੱਤਾ। ਐਸੇ ਮਹਾਨ ਸ਼ਹੀਦ ਸ਼ਹੀਦ ਭਾਈ ਤਾਰੂ ਸਿੰਘ ਜੀ ਦਾ ਅੱਜ ਸ਼ਹੀਦੀ ਦਿਹਾੜਾ। ਮੈਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿਣਾ ਚਾਹੁੰਦਾ ਜੀ, ਆਪੋ ਆਪਣੀ ਲਾਈਨ ਆ, ਪਰ ਸਾਡੇ ਜਿਹੜੇ ਮਾਡਲ ਰੋਲ ਆ ਨਾ, ਜਿਹੜੇ ਸਾਡੇ ਹੀਰੋ ਆ, ਅਸੀਂ ਜਿਨ੍ਹਾਂ ਵਰਗੇ ਬਣਨਾ, ਸਾਡੇ ਜਿਹੜੇ ਨਾਇਕ ਆ, ਸਾਹਮਣੇ ਅੱਖਾਂ ਦੇ ਭਾਈ ਤਾਰੂ ਸਿੰਘ ਵਰਗਿਆਂ ਨੂੰ ਰੱਖਣਾ ਚਾਹੀਦਾ। ਕੋਈ ਗੀਤਕਾਰ ਨਹੀਂ, ਕੋਈ ਲੱਚਰ ਗਾਉਣ ਵਾਲਾ ਨਹੀਂ, ਇਹ ਸਾਡੇ ਨਾਇਕ ਨੇ। ਕੋਈ ਨਿਸ਼ਾਨਾ ਤੇ ਹੋਵੇ ਨਾ ਸਾਡਾ ਵੀ ਅਸੀਂ ਕਿਹਨਾਂ ਵਰਗੇ ਬਣਨਾ, ਤੇ ਫਿਰ ਨਿਸ਼ਾਨਾ ਰੱਖੀਏ ਅਸੀਂ ਸ਼ਹੀਦ ਭਾਈ ਤਾਰੂ ਸਿੰਘ ਵਰਗੇ ਬਣਨਾ। ਪਦਾਰਥਾਂ ਨੂੰ ਵੇਖ ਕੇ ਨਹੀਂ ਡੋਲਣਾ, ਮਾਇਆ ਨੂੰ ਵੇਖ ਕੇ ਨਹੀਂ ਡੋਲਣਾ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਨੂੰ ਸਮਰਪਿਤ ਰਹਿਣਾ। ਇਹ ਸਾਡੇ ਮਾਡਲ ਰੋਲ ਨੇ ਇਹ ਸ਼ਹੀਦ ਸਿੰਘ, ਤੇ ਇਹਨਾਂ ਦੇ ਜੀਵਨ ਨੂੰ ਜਿੰਨਾ ਵੀ ਹੋ ਸਕੇ ਅਸੀਂ ਆਪਣੇ ਜੀਵਨ ਵਿੱਚ ਅਪਣਾਈਏ। ਤੇ ਮੈਂ ਸਮਝਦਾ ਅਸੀਂ ਸਾਰਾ ਤੇ ਨਹੀਂ, ਕੁਝ ਕੁ ਵੀ ਇਹਨਾਂ ਦੇ ਨਕਸ਼ੇ ਕਦਮਾਂ ਤੇ ਚੱਲ ਪਾਵਾਂਗੇ ਨਾ ਸ਼ਹੀਦ ਸਿੰਘਾਂ ਦੇ, ਸੱਚ ਜਾਣਿਓ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਖੁਸ਼ੀ ਦੇ ਪਾਤਰ ਬਣ ਜਾਵਾਂਗੇ, ਅਸੀਂ ਮਿਹਰ ਦੇ ਪਾਤਰ ਬਣ ਜਾਵਾਂਗੇ। ਅੱਜ ਸ਼ਹੀਦ ਭਾਈ ਤਾਰੂ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਦੇ ਮੌਕੇ ਉਹਨਾਂ ਦੀ ਸ਼ਹਾਦਤ ਨੂੰ ਕੋਟਾਨ ਕੋਟ ਨਮਸਕਾਰ ਹੈ।